ਮੁੱਖ ਮੰਤਰੀ ਦੇ ਆਦੇਸ਼ਾਂ ਦੇ ਬਾਵਜੂਦ ਸ਼ਨੀਵਾਰ ਛੁੱਟੀ ਵਾਲੇ ਦਿਨ ਬਾਰਾਂ ਵਜੇ ਦੇ ਕਰੀਬ ਪਹੁੰਚੇ ਅਧਿਕਾਰੀ। ਸਵੇਰ ਤੋਂ ਤਹਿਸੀਲ ਦਫ਼ਤਰ ਪਹੁੰਚੇ ਲੋਕਾਂ ਨੂੰ ਕਰਨਾ ਪਿਆ ਇੰਤਜ਼ਾਰ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਆਮ ਲੋਕਾਂ ਦੀ ਸਹੂਲਤ ਲਈ ਸ਼ਨੀਵਾਰ ਨੂੰ ਵੀ ਤਹਿਸੀਲ ਦਫ਼ਤਰਾਂ ਨੂੰ ਕੰਮ ਕਰਨ ਦੇ ਹੁਕਮ ਜਾਰੀ ਕੀਤੇ ਸਨ ਤੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਦੇ ਇੰਤਕਾਲ ਨਹੀਂ ਹੋਏ, ਉਹ ਇੰਤਕਾਲ ਕਰਵਾ ਸਕਣਗੇ। ਨਾਲ ਹੀ ਪਟਵਾਰੀਆਂ ਨਾਲ ਸੰਬੰਧਿਤ ਕੰਮ ਹੋਣਗੇ। ਪਰ ਇਸ ਦੇ ਉਲਟ ਲੱਗਦਾ ਹੈ ਕਿ ਬਟਾਲਾ ਤਹਿਸੀਲ ਦੇ ਅਧਿਕਾਰੀਆਂ ਤੱਕ ਇਹ ਹੁਕਮ ਨਹੀਂ ਪਹੁੰਚੇ, ਜਾਂ ਫਿਰ ਇਹ ਹੋ ਸਕਦਾ ਹੈ ਕਿ ਬਟਾਲਾ ਤਹਿਸੀਲ ਦੇ ਅਧਿਕਾਰੀਆਂ ਵੱਲੋਂ ਇਹਨਾਂ ਹੁਕਮਾਂ ਦੀ ਪਰਵਾਹ ਹੀ ਨਹੀਂ ਕੀਤੀ ਗਈ, ਤਦ ਹੀ ਗਿਆਰਾਂ ਤੀਹ ਤੱਕ ਵੀ ਕੁਝ ਅਧਿਕਾਰੀ ਆਪਣੇ ਦਫ਼ਤਰਾਂ ਵਿੱਚ ਨਹੀਂ ਪਹੁੰਚੇ ਸਨ। ਦੂਸਰੇ ਪਾਸੇ ਲੋਕ ਆਪਣੇ ਸਮੇਂ ਨਾਲ ਤਹਿਸੀਲ ਦਫ਼ਤਰ ਕੰਮ ਕਰਵਾਉਣ ਆ ਗਏ ਸਨ ਅਤੇ ਬਾਰਾਂ ਵਜੇ ਤੱਕ ਪਟਵਾਰੀਆਂ ਦਾ ਇੰਤਜ਼ਾਰ ਕਰਦੇ ਰਹੇ। ਤਹਿਸੀਲ ਦਫ਼ਤਰ ਵਿੱਚ ਕੰਮ ਕਰਵਾਉਣ ਆਏ ਲੋਕਾਂ ਨੇ ਕਿਹਾ ਕਿ ਗਿਆਰਾਂ ਤੀਹ ਤੋਂ ਵੱਧ ਸਮਾਂ ਹੋ ਗਿਆ ਹੈ, ਪਰ ਕੋਈ ਵੀ ਅਫਸਰ ਆਪਣੀ ਕੁਰਸੀ ਤੇ ਨਹੀਂ ਹੈ। ਜਦੋਂ ਇਸ ਮੌਕੇ ਅੰਡਰ ਟ੍ਰੇਨਿੰਗ ਨਾਇਬ ਤਹਿਸੀਲਦਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਸਾਹਿਬ ਬਾਹਰ ਫੀਲਡ ਵਿੱਚ ਕਿਸੇ ਕੰਮ ਲਈ ਗਏ ਹਨ, ਜਿਵੇਂ ਹੀ ਆਉਣਗੇ ਸਾਰੇ ਲੋਕਾਂ ਦੇ ਕੰਮ ਹੋਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਹਿਬ ਰਾਤ ਅੱਠ ਵਜੇ ਰਾਤ ਤੱਕ ਕੰਮ ਕਰਦੇ ਹਨ। ਉੱਥੇ ਹੀ ਤਹਿਸੀਲਦਾਰ ਕਮ ਐਸਡੀਐਮ ਅਭਿਸ਼ੇਕ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰ ਰਹੇ ਹਾਂ, ਸਰਦੀ ਦੀ ਵਜ੍ਹਾ ਕਰਕੇ ਥੋੜ੍ਹਾ ਲੇਟ ਹਾਂ।
ਵਿਜੇ ਕੁਮਾਰ।
ਵੀਰੇ ਜੀ, ਕਿੱਥੋਂ ਆਏ?
ਇੱਥੋਂ ਹੀ ਆਏ, ਅਰਬਨ ਅਸਟੇਟ ਤੋਂ ਹੀ।
ਅੱਛਾ, ਕੀ ਕਰਨਾ ਹੈ?
ਇੰਤਕਾਲ ਚੜਾਉਣਾ ਹੈ ਜੀ।
ਚੜ੍ਹ ਗਏ?
ਅਜੇ ਪਟਵਾਰੀ ਨਹੀਂ ਕੋਈ ਆਇਆ ਤਾਂ ਇੰਤਕਾਲ ਕਿੱਥੋਂ ਚੜ੍ਹਨਾ?
ਤਹਿਸੀਲਦਾਰ ਆ ਗਏ?
ਤਹਿਸੀਲਦਾਰ ਹੀ, ਬਾਕੀ ਤਾਂ ਪਤਾ ਨਹੀਂ, ਬਈ ਪਟਵਾਰੀ ਤੋਂ ਪੁੱਛਿਆ ਇਹਨਾਂ ਨੂੰ, ਕਹਿੰਦੇ ਪਟਵਾਰੀ ਸਾਹਿਬ ਨੂੰ ਮਿਲੋ।
ਕੀ ਟਾਈਮ ਹੋ ਗਿਆ ਤੁਹਾਡੇ?
ਘੜੀ ਬਾਰਾਂ ਵੱਜ ਗਏ, ਸਾਢੇ ਗਿਆਰਾਂ, ਪੌਣੇ ਬਾਰਾਂ,
ਹਾਂ, ਆ ਜਾਣਾ ਚਾਹੀਦਾ ਕੀ ਹੁੰਦਾ?
ਤੇ ਹੰਡਰਡ ਪਰਸੈਂਟ ਆਉਣਾ ਚਾਹੀਦਾ ਜੇ ਭਗਵੰਤ ਮਾਨ ਸਰਕਾਰ ਨੇ ਇੰਨੀ ਗੱਲ ਕੀਤੀ ਹੈ ਕਿ ਛੁੱਟੀ ਵਾਲੇ ਦਿਨ ਵੀ ਸਾਰੇ ਕੰਮ ਹੋਣਗੇ। ਬਾਰਾਂ ਵੱਜ ਗਏ, ਅਜੇ ਤੱਕ ਤੇ ਪਟਵਾਰੀ ਸਾਹਿਬ ਆਏ ਨਹੀਂ।
ਹਾਂਜੀ, ਕੀ ਨਾਮ ਜੀ ਤੁਹਾਡਾ?
ਆਏ ਨਹੀਂ ਹੈ। ਨਰਿੰਦਰ ਕੌਰ।
ਕੀ ਕਰਨਾ ਹੈ ਇੱਥੇ?
ਇੰਤਕਾਲ ਕਰਾਉਣੀ ਜੇ।
ਤੇ ਕਿੰਨੇ ਵਜੇ ਦੇ ਆਏ ਜੀ?
ਸਾਢੇ ਕੁ ਦਸ ਦੇ।
ਤੇ ਹੁਣ ਕੀ ਟਾਈਮ ਹੋ ਗਿਆ?
ਸਾਢੇ ਗਿਆਰਾਂ ਹੁੰਦੀ ਹੋਣੀ, ਗਿਆਰਾਂ, ਸਾਢੇ ਗਿਆਰਾਂ, ਬਾਰਾਂ ਦਾ ਟਾਈਮ ਹੋਣਾ ਹੀ ਹੈ।
ਤੇ ਕਿਹੜਾ ਕਿਹੜਾ ਅਫਸਰ ਆਇਆ ਵਾ?
ਸਾਨੂੰ ਤਾਂ ਕੋਈ ਨਹੀਂ ਮਿਲਿਆ ਭਾਜੀ, ਅਸੀਂ ਤਾਂ ਇੱਥੇ ਬੈਠੇ ਹੋਏ ਆ ਜੇ।
ਹਾਂ, ਕੀ ਸਮਝਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਹੁਕਮ ਦਿੱਤੇ, ਉਹਨਾਂ ਦਾ ਕਾ- ਅਮ- ਅਮਲ ਹੋ ਰਿਹਾ?
ਨਹੀਂ ਅਜੇ। ਪਤਾ ਨਹੀਂ ਜੀ ਭਾਜੀ, ਹੁਣ ਹੋਊਗਾ ਤਾਂ ਪਤਾ ਲੱਗੇਗਾ, ਹਨਾ। ਅਜੇ ਤਾਂ ਕਰਨਗੇ ਤਾਂ ਫੇਰ ਹੀ ਪਤਾ ਲੱਗਣਾ ਸਾਨੂੰ, ਅਜੇ ਤਾਂ ਕੁਛ ਨਹੀਂ ਹੈ। ਹਾਂਜੀ।
ਕੀ ਨਾਂ ਜੀ?
ਸ਼ਾਂਤੀ।
ਕੀ ਕਰਨਾ ਹੈ ਇੱਥੇ?
ਮੈਂ ਇੰਤਕਾਲ ਚੜਾਉਣੀ ਆ।
ਤੇ ਹੋ ਗਿਆ ਇੰਤਜ਼ਾਮ?
ਨਹੀਂ ਆਏ ਨਹੀਂ ਕੋਈ ਹਲੇ।
ਕੀ ਕਹਿੰਦੇ?
ਹਲੇ ਕੋਈ ਵੀ ਸਾਨੂੰ ਪਤਾ ਪਤਾ ਨਹੀਂ, ਬੈਠੇ ਆ ਹਲੇ ਤੇ।
ਕੀ ਟਾਈਮ ਹੋ ਗਿਆ ਤੁਹਾਡੇ ਘੜੀ ਤੇ?
ਟਾਈਮ ਹੋ ਗਿਆ ਸਾਢੇ ਕੁ ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਹੋ ਗਏ ਹੋਣੇ ਮੇਰੇ ਹਿਸਾਬ ਨਾਲ, ਜ਼ਿਆਦਾ ਹੀ ਹੋ ਗਿਆ ਹੋਣਾ, ਭਾਵੇਂ ਪੌਣੇ ਬਾਰਾਂ ਹੋ ਗਏ ਹੋਣ।
ਤੇ ਕੋਈ ਵੀ ਨਹੀਂ ਆਇਆ?
ਹਲੇ ਕੋਈ ਨਹੀਂ, ਸਾਢੇ ਗਿਆਰਾਂ ਹੋ ਗਏ ਹੋਣੇ, ਹਾਂ ਕੋਈ ਸਾਨੂੰ ਮਿਲਿਆ ਹੀ ਕੋਈ ਨਹੀਂ ਤੇ ਫਿਰ ਇੱਥੇ ਬੈਠੇ ਰਮਾਨ ਦੇ ਨਾਲ।
ਕੋਈ ਵੀ ਨਹੀਂ ਆਇਆ, ਕੀ ਕਹਿੰਦੇ?
ਸੁਰਿੰਦਰ ਸਿੰਘ ਜੀ।
ਅਹ ਕਿੱਥੋਂ ਆਏ ਜੀ?
ਫੈਜ਼ਾਬਾਦ ਤੋਂ ਜੀ।
ਜਿਹੜਾ ਪੰਜਾਬ ਸਰਕਾਰ ਨੇ ਹੁਕਮ ਦਿੱਤੇ ਵੀ ਸ਼ਨੀਵਾਰ ਵੀ ਕੰਮ ਹੋਣਗੇ, ਜਿਹੜੇ ਕੰਮ ਅੜੇ ਦੇ ਨੇ, ਕਿੰਨਾ ਕੁ ਠੀਕ ਫੈਸਲਾ?
ਹਾਂਜੀ ਹਾਂਜੀ। ਕੰਮ ਠੀਕ ਹੈ ਜੀ, ਜੇ ਟਾਈਮ ਸਿਰ ਪਹੁੰਚ ਕੇ ਆ ਕੇ ਕੰਮ ਕਰਨ ਤੇ ਫਿਰ ਤਾਂ ਠੀਕ ਹੈ, ਤੇ ਜੇ ਲੋਕ ਆ ਕੇ ਖੱਜਲ ਖਰਾਬ ਹੋਣ ਤੇ ਫਿਰ ਮ- ਕੰਮ ਚੰਗਾ ਵੀ ਨਹੀਂ ਗਾ।
ਤੁਸੀਂ ਕਿੰਨੇ ਵਜੇ ਆਏ ਜੀ?
ਅਸੀਂ ਸਵੇਰ ਦੇ ਆਏ ਆ ਇੱਥੇ, ਸਾਢੇ ਕੁ ਦਸ ਵਜੇ ਦੇ ਆਏ ਜੀ।
ਹੁਣ ਕੀ ਟਾਈਮ ਹੋ ਗਿਆ?
ਹੁਣ ਕਿੰਨਾ, ਸਾ- ਸਾਢੇ ਕੁ ਗਿਆਰਾਂ ਟਾਈਮ ਹੋ ਗਿਆ ਜੀ।
ਤੇ ਕਿਹੜਾ ਕਿਹੜਾ ਅਫਸਰ ਆ ਗਿਆ?
ਅਫਸਰ ਅਜੇ ਤੱਕ ਦੇ ਆਪ- ਆਪ- ਪ- ਪਟਵਾਰੀ ਸਾਹਿਬ ਹੀ ਆਏ ਆ, ਅਜੇ ਹੋਰ ਵਕਤ ਕੋਈ ਆਇਆ ਨਹੀਂ ਗਾ।
ਕੰਮ ਹੋ ਗਿਆ ਕੋਈ ਤੁਹਾਡਾ?
ਨਹੀਂ, ਕੰਮ ਨਹੀਂ ਅਜੇ ਤੱਕ ਹੋਇਆ ਜੀ।
ਕੀ ਕਹਿੰਦੇ?
ਅਜੇ ਕੋਈ ਪਤਾ ਨਹੀਂ ਲੱਗਣ ਡਿਆ ਵੀ ਕਦੋਂ ਉਹਨਾਂ ਨੇ ਆਉਣਾ, ਕਦੋਂ ਨਹੀਂ ਆਉਣਾ, ਉਹਦਾ ਕੋਈ ਟਾਈਮ ਹੀ ਨਹੀਂ।
ਕੀ ਫਾਇਦਾ ਫਿਰ ਮੁੱਖ ਮੰਤਰੀ ਦੇ ਕਹਿਣ ਦਾ?
ਮੁੱਖ ਮੰਤਰੀ ਤੇ ਆਪਣੇ ਤੋਂ ਤਾਂ ਕਹਿਣ ਡਿਆ ਨਾ ਕੋਈ ਕੰਮ ਕਰੋ, ਤੇ ਜੇ ਟਾਈਮ ਸਿਰ ਅਫਸਰ ਹੀ ਨਾ ਆਉਣ ਤੇ ਫਿਰ ਕੰਮ ਆਉਣ ਦਾ ਕੋਈ ਫਾਇਦਾ ਨਹੀਂ ਗਾ ਕੰਮ ਕਰਾਉਣ ਦਾ। ਹਾਂਜੀ, ਸਾਨੂੰ ਤਾਂ ਤਾਂ ਹੀ ਹੈ ਨਾ ਫਾਇਦਾ ਜੇ ਕੰਮ ਟਾਈਮ ਸਾਡਾ ਕੰਮ ਸਿਰ, ਸਮੇਂ ਸਿਰ ਕੰਮ ਹੋ ਜੇ।
ਇਸ ਤਰ੍ਹਾਂ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀਆਂ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ ਕਿ ਆਪਾਂ ਅੱਜ ਸੈਚਰਡੇ ਨੂੰ ਜਿਹੜੇ ਵੀ ਆਪਣੇ ਮਿਊਟੇਸ਼ਨਸ ਨੇ, ਪੈਂਡਿੰਗ ਨੇ ਸਰਕਾਰ ਵੱਲੋਂ ਜਿਹੜੀਆਂ, ਅੱਜ ਮੁਹਿੰਮ ਚਲਾਈ ਜਾਣੀ ਸੀ ਕਿ ਜਿਹੜੀ ਮਿਊਟੇਸ਼ਨਸ ਆਪਾਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਜਿਹੜੇ ਕਲੀਅਰ ਕਰੀਏ, ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਥੋੜਾ ਲੇਟ ਹੋਇਆ ਵਾ, ਸਰਦੀ ਨੂੰ ਰੱਖ ਰੱਖਦੇ ਹੋਏ ਵੇਖਦੇ ਹੋਏ, ਐਂਡ ਅਸੀਂ ਟਾਈਮ ਹੀ ਲੋਕਾਂ ਨੂੰ ਸਾਢੇ ਦਸ ਗਿਆਰਾਂ ਵਜੇ ਦਾ ਦਿੱਤਾ ਸੀ ਕਿ ਆਪਾਂ ਅ, ਲੋਕਾਂ ਨੂੰ ਦੂਰੋਂ ਦੂਰੋਂ ਆਉਣਾ ਹੁੰਦਾ ਵਾ, ਤੇ ਉਹਦੇ ਤਹਿਤ ਲੋਕੀ ਜਿਨ੍ਹਾਂ ਦਾ ਨਿਪਟਾਰਾ ਇੰਤਕਾਲਾਂ ਦਾ ਹੋਣਾ ਵਾ, ਕੱਲ ਅਸੀਂ ਕੁਝ ਕੱਲ੍ਹ ਹੀ ਸੈਂਸਿਟਾਈਜ਼ ਕਰ ਲਏ ਸੀ ਵਿਲੇਜਿਸ, ਤੇ ਅੱਜ ਅਸੀਂ ਟਾਈਮ ਹੀ ਸਾਢੇ ਦਸ ਗਿਆਰਾਂ ਵਜੇ ਦਾ ਲੋਕਾਂ ਨੂੰ ਦਿੱਤਾ ਸੀ, ਸੋ that ਸਰਦੀ ਨੂੰ ਵੇਖਦੇ ਹੋਏ ਅਸੀਂ ਹੁਣ ਸ਼ਾਮੀ ਪੰਜ ਛੇ ਵਜੇ ਤੱਕ ਸਾਰੇ ਇੱਥੇ ਸਿਟਿੰਗ ਨੇ, ਸਾਡੇ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨ ਐਂਡ ਸਾਰੇ। ਅਸੀਂ ਜਿਹੜੇ ਵੀ ਮਿਊਟੇਸ਼ਨ ਦੀ ਪੈਂਡੈਂਸੀ ਅਸੀਂ ਪੂਰੇ ਪੰਜਾਬ 'ਚ ਜਿਹੜੀਆਂ ਮੈਸੇਜਿਸ ਆ ਰਹੇ ਨੇ, ਬਹੁਤ ਵਧੀਆ ਮੁਹਿੰਮ ਨੂੰ ਮਿਲਿਆ ਵਾ ਹੁਲਾਰਾ। ਐਂਡ ਅਸੀਂ ਆਪਣੇ ਤਹਿਸੀਲ ਬਟਾਲਾ ਦੇ ਵੀ ਜਿੰਨੇ ਵੀ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਅਸੀਂ ਕੱਲ ਮੁਸ਼ਤਰੀ ਮੁਨਾਦੀ ਵੀ ਕਰਾਈ ਸੀ ਕਿ ਸਵੇਰੇ ਆਪਣਾ ਦਸ ਗਿਆਰਾਂ ਵਜੇ ਪਹੁੰਚਣ। ਐਂਡ ਅਸੀਂ ਹੁਣ ਲਾਸਟ ਇੱਕ ਆਵਰ ਪੰਤਾਲੀ ਮਿੰਟਸ ਤੋਂ ਬੜਾ ਵਧੀਆ ਸਾਨੂੰ ਰਿਸਪਾਂਸ ਮਿਲ ਰਿਹਾ ਐਂਡ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੂੰ ਅੱਜ ਛੁੱਟੀ ਵਾਲੇ ਦਿਨ ਅਸੀਂ ਵੀ ਆਪਣਾ ਟਾਈਮ ਕੱਢ ਕੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਦੇ ਮਿਊਟੇਸ਼ਨਸ ਜਿਹੜੇ ਅਸੀਂ ਸੈਂਕਸ਼ਨ ਕਰ ਰਹੇ ਹਾਂ।